ਆਜੋ ਆਜੋ ਮੇਰਾ ਪੁੱਤ ਆਜਾ ਆਜਾ ਇਕਲਨ ਯਾਨੇ ਕਹਿੰਦਾ ਬੀਬੀ ਨੂੰ ਤੰਗ ਕਰਦੇ ਆ ਬਾਹਰ ਕਾ ਬਾਹਰ ਲੈ ਜਾਣਾ ਇਹ ਸਕੂਲੋਂ ਆਇਆ ਬੀਬੀ ਨਾਲ ਦੇਖਦਾ ਪੈਦਾ ਨੰਗੜੀ ਨੂੰ ਛੋਟਾ ਹਾਂਜੀ ਚੱਲ ਨੰਗ ਲੰਦ ਬੀਬੀ ਨੂੰ ਜਾ ਜਾਂ ਦੰਗ ਬਣੋ ਹੂੰ ਹਾਂ ਲੱਗ ਗਿਆ ਚੱਲ ਕੋਸੀਏ ਲਗਾ ਹੂੰ ਟੱਕ ਨਹੀਂ ਲੱਗਦਾ ਮੈਦੇ ਹੂੰ ਹੂੰ ਟੱਕ ਨਹੀਂ ਲੱਗਦਾ ਅੱਛਾ ਕੋਣੀ ਬਣਾ ਲਈ ਹੈ ਨਾ ਡੱਕੇ ਨਾ ਹੋਣਾ ਨਾ ਨਹੀਂ ਲੱਗੇ ਕੋਣੀ ਬਣਾ ਲਈ ਦਾ ਐਵੇਂ ਪਤਾ ਕਿਦਾਂ ਹਿੱਦੇ ਟੁੱਟਣੀ ਬਾਹ ਮੁੰਦੇ ਨੇ ਮਮਾ ਠੀਕ ਨਹੀਂ ਭਮਾ ਰੋ ਨਾ ਰੋ ਭੱਜ ਗਿਆ ਤਾਂ ਹੈਗਾ ਜੋਰ ਨਾ ਡਿਗਣਾ ਹੈਗਾ ਜੋਰ ਨਾ ਕੱਪ ਕਰੇਗਾ ਤਾਂ ਡਿਗਣਾ ਹੀ ਆ ਨਾ ਲੈ ਕੋਈ ਡਿਗਿਆ ਹੋਣਾ ਡਿਗਿਆ ਹੁਣ ਆਹ ਬਾਹਰ ਸਿੱਟੇ ਦਿੱਤਾ ਮੈਂ ਫੇਰ ਆਦੇ ਹੁਣ ਟਣੇਗਾ ਘੜੇ ਗਿਆ ਮੈਨੂੰ ਕਹਿੰਦਾ ਛੱਟੇ ਨਹੀਂ ਲੱਗੀ ਦੇਖ ਲੋ ਨਿਆਣਾਂ ਦਾ ਆਹ ਕੰਮ ਹੈ ਨਿਆਣਾਂ ਦਾ ਕੀ ਕਰੇ ਬੰਦੇ ਨਿਆਣਾਂ ਨਾਲ ਸਕੇ ਦੀ ਗੱਲ ਨਹੀਂ ਜਾ ਰਿਹਾ ਜੱਡਾ ਆ ਜਾਏ ਫੇਰ ਲੱਗੇ ਚੈਗੜੀ ਦਾ ਯਾਰ ਨਸ ਆ ਕੇ ਵਾਰ ਆ ਲੈ ਅੱਲਾਬਾ ਆ ਜਾ ਲੇਗਾ ਮੈਂ ਐਂਵਾ ਚਲੇਗਾ ਦੱਸ ਨਿਆਣੇ ਕਿਤੇ ਕਹਿਣਾ ਮੰਦੇ ਆ ਬੀਬੀ ਕੀ ਕਰੇ ਸਾਕ ਕਿੰਦਾ ਜੋਰ ਨਾ ਟਿਕਿਆ ਅੱਲਾਬੇ ਕੋਉਂ ਦੇ ਨਹੀਂ ਗਏ ਨਾ ਟਿਕਿਆ ਨੇ ਹਾਂ ਕਿਤੇ ਕਹਿਣਾ ਮੰਨਦੇ ਨਾ ਕਰਦੇ ਗਿਆ ਇਹ ਕਹਿਣਾ ਮੰਨਦੇ ਲੈ ਫੜ ਲੈ ਲੈ ਇਹਨਾਂ ਨੂੰ ਕੋਲ ਲੈ ਕੇ ਆ ਨਾ ਮੈਂ ਤੇ ਆ ਗਿਆ ਆ ਜਾਓ ਆ ਜਾਓ ਨੇ ਆਣ ਦੇਖੋ ਤੁਸੀਂ ਕੀ ਕਰਦੇ ਬੱਚੇ ਕਿਸੇ ਤਾਂ ਕਹਿਣਾ ਨਹੀਂ ਮੰਨਦੇ ਹੈਗੇ ਚਲੋ ਆ ਜਾਓ ਹੁਣ ਘਰ ਨੂੰ ਆ ਜਾਓ ਆ ਜਾਓ ਘਰ ਨੂੰ ਆਵਾਜ਼ ਬਹੁਤ ਚੰਗੀਆਂ ਗੱਡੀ ਛੱਟ ਲੱਗ ਗਈ ਨਹੀਂ ਤੇ ਬਾਹਰ ਆ ਜਾ ਛੱਟ ਲੱਗ ਗਈ ਮੇਰੇ ਕੋਲ ਚਲੋ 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 ਘਰ ਨੂੰ ਚਲੋ ਹੁਣ कि टाइम हो गया तेन घूमते बहर किन्ने मिनट हो गए किने मट हो गए है चलो हम चलो हक ही नहीं लगते चोरी पा ਕੱਕ ਆ ਜਾਵੇ ਗੱਡਾਂ ਚਾਹੇ ਇਹ ਤਾਂ ਗੁੰਡੇ ਹੱਸਦੇ ਆ ਆ ਇਹ ਕਾਬੂ ਨਹੀਂ ਹੋ ਰਿਹਾ ਦੀ ਬਿੰਦੂ ਕੀ ਕਿਤਾਬ ਹੈ ਯਾਰ ਡਲ ਲੱਗਦੇ ਨਹੀਂ ਕਾਬੂ ਨਹੀਂ ਇਹ ਮੈਂ ਤਾਂ ਹੁਣ ਦੂਜਾ ਕੱਢ ਲੈ ਸਕਲ ਕੀ ਕਰੂ ਇਹਨਾਂ ਨੂੰ ਨਿਆਣੇ ਕਹਿਣਾ ਨਹੀਂ ਮੰਨਦੇ ਹੈਗੇ ਬਸ ਖੇਡਣ ਨੂੰ ਹੋ ਗਿਆ ਇਹਨਾਂ ਨੂੰ ਇਹ ਕੋਲ ਹੈ ਚਾਕੇ ਹੁਣ ਇਹ ਰੱਖੀ ਪੱਤੀਆਂ ਹੁਣ ਛੱਟ ਲਾਉਣੀਆਂ ਇਹਨਾਂ ਨੇ ਮੈਂ ਇਹ ਬਟੋਲਾ ਰੱਖ ਚ ਉਚਾ ਰੰਗ ਇਹ ਵੀ ਤਕਰਾਤਾ ਦਰ ਚਲੋ ਵੇ ਜਿਹੜਾ ਕੱਢਿਆ ਫੇਰ ਦੇਖੀ ਕੱਢ ਕੇ ਫੇਰ ਜਲਦੀ ਜਲ ਜੰਦਰ ਆ ਚਲੀਏ ਫੇਰ ਲੱਗਿਓ ਆ ਜਾ ਮੁਰਕੇ ਕਹਣਾ ਕਹਣਾ ਮੰਦੇ ਸਖਾ ਨਿਆਣੇ ਪੁਰਾ ਵੀ ਭੁਗ ਕੇ ਆਏ ਆ ਹਾਂ ਕਹਿੰਦੇ ਜੱਟ ਕੇ ਨਾ ਤੈਨੂੰ ਧੱਕਾ ਲਾਈ ਜਾਂਦਾ ਤੈਨੂੰ ਹਾਂ ਤੈਨੂੰ ਧੱਕਾ ਲਾਈ ਜਾਂਦਾ ਤੈਨੂੰ ਹਾਂ ਗਾਣਾਂ ਦਾ ਚੱਲ ਤੈਨੂੰ ਕੋਲ ਚੱਲੰਦ ਰ ਇਹ ਤਾਂ ਅੱਗਾ ਚੱਲ ਕੇ ਜਾਂਦਾ ਇਹ ਰ ਮੈਂ ਆਪੇ ਚੱਲ ਕੇ ਤੈਨੂੰ ਲੈ ਆਖਦਾ ਹਾਂ ਹਾਂ ਆਂ ਪੱਟੀ ਕੱਢ ਕੇ ਲੈ ਗਏ ਤੇ ਛੋਟੀ ਲੈ ਗਏ ਮੈਂ ਕਿੱਥੇ ਆ ਉਹ ਚੱਲ ਕੇ ਦੇਖ ਉਹ ਖੜੇ ਜਾ ਕੇ ਦੇਖਦਾ ਜਾ ਉਹ ਲੜ ਆ ਜਾ ਉਹ ਆਜੋ ਆਜੋ ਅਖੇ ਜਾ ਕੇ ਭੋਰਾ ਹੈ ਪੜਾਈ ਕਰਨੀ ਨਹੀਂ ਪੜਾਈ ਕਰਨੀ ਹੈਗੀ ਇਹਨਾਂ ਨੇ ਤੇ ਨੇਰਾ ਕਰ ਦਿੰਦੇ ਪੜਾਈ ਕਰਦੇ ਪੜਾਈ ਕਰਨੇ ਦਿੱਤਾ ਨਹੀਂ ਆ ਜਾ ਆ ਜਾ ਜਾ ਵੀ ਨਹੀਂ ਹੋ ਗਏ ਚਲਾਓ ਚਲ ਹੁਣ ਬਾਤ ਕਰੋ ਉਹ ਆ ਜਾ ਹੁਣ ਆਜੋ ਆਜ ਆ ਲੈ ਕਹਿਣਾ ਮੰਦੇ ਨਹੀਂ ਇਹਨੇ ਆ ਜਾ ਕਹਿਣਾ ਮੰਗੇ ਜਾਂਦਾ ਵੀ ਵੀ ਤੂੰ ਕਹਿਣਾ ਤੂੰ ਕਿ ਆ ਜਾ ਬਾਜ ਮਾਰ ਇੱਥੇ ਬਾਜ ਮਾਰ ਦੇ ਉਹ ਆ ਜਾ ਲੈ ਵੇ ਹਲੋ ਆਜੋ ਲੈ ਖਿਆ ਵਾ ਅੱਜ ਬਾਜਣਾ ਆ ਕੇ ਆਇਆ ਆਇਆ ਦਾ ਆਜਾ ਚਲ ਅੰਦਰ ਹਾਂ ਚਲੋ ਚਲ ਅੰਦਰ ਚਲੋ ਲੈ ਵੀ ਚੱਲ ਫੇਰ ਲੈ ਵੀ ਚਲੋ ਬਾਹਰ ਠੰਡ ਹੋਈ ਆ ਉਹ ਆ ਜਾ ਕਹਣਾ ਨਹੀਂ ਮੰਨਦੇ ਬਿਲਕੁਲ ਵੀ ਇਹ ਤਾਂ ਮੰਨਦੇ ਨਹੀਂ ਬਿਲਕੁਲ ਕਹਣਾ ਨਹੀਂ ਮੰਨਦੇਗੇ ਕਹਣਾ ਨਹੀਂ ਬਿਲਕੁਲ ਮੰਨ ਜਾਨੇ ਅੱਗੇ ਚੱਲੇ ਪਾਲ ਠੰਡ ਲਖ ਹੋਈ ਆ ਬਾਹਰ ਹਾਂ ਐ ਚੱਲੇ ਅੰਦਰ ਫੇਰ ਅੱਗੇ ਚੱਲੇ ਆ ਜਾ ਅਕੇਲਾ ਰਹੇ ਤਗੋ ਇਹ ਕਹੀ ਜਾਣਾ ਭਾਣਾ ਕਾਲੀ ਦਾ ਉਹਦੇ ਸੈਲਫ ਤੋਂ ਡਿਗੇ ਸੀ ਨਾ ਇੱਥੋਂ ਡਿਗੇ ਸੀ ਨਾ ਅਗੇ ਫੇਰ ਹੁਣ ਛੱਟ ਲੱਗ ਜਣੀ ਠੰਡ ਹੋ ਗਈ ਬਾਤ ਚਲੋ ਨਹੀ ਨਹੀ ਬਸ ਬਸ ਹੁਣ ਛੱਟ ਲੱਗ ਜਣੀ ਪੱਕੀ ਛੱਡ ਕੇ ਆਜੋ ਸੁਣਿਆ ਨਹੀਂ ਫੇ ਆ ਜਾ ਚਲੋ ਕੁਟੀ ਜਾ ਜਾ ਰੱਖ ਗਿਆ ਜਾ ਤੂੰ ਆ ਜਾ ਚਲ ਨੂੰ ਚਲ ਜੀ ਰਹਿਣ ਦੇ ਰਹਿਣ ਨੂੰ ਰਹਿਣ ਦੇ ਤੋ ਅੱਗੇ ਡੈਗ ਗਿਆ ਰਹਿਣ ਦੇ ਅਨੂ ਕੇ ਡੈਗੇ ਛੱਟ ਲੱਗ ਗਈ ਪਰ ਰਹਿਣ ਦੇ ਆ ਚਲ ਜੀ ਆ ਜਾ ਆ ਜਾ ਠੰਡ ਬਹੁਤ ਬਾਹਰ ਆ ਜਾ ਠੀਕ ਹੈ ਬਾਹਰ ਠੰਡ ਲੱਗ ਰਹੀ ਜੀ ਲੈ ਉਹ ਤੇ ਲੱਗ ਗਈ ਜਾ ਕੇ ਇਹਦੇ ਵੀ ਕਹਿਣਾ ਘੰਦਰ ਚਲੀ ਹੁਣ ਇਹਨੇ ਕਹਿਣਾ ਹੈ ਕਹਿ ਤੂੰ ਅੰਦਰ ਚਲੋ ਹੁਣ ਚਲੋ ਇਕੱਲਾ ਅਜਾ ਚਲੋ ਹੁਣ ਅੰਦਰ ਚੱਲ ਨਬੇ ਨਗਰ ਆ ਜਾ ਚਲੋ ਅੰਦਰ ਆ ਜਾ ਅੰਦਰ ਲੱਭੇ ਠੰਡ ਹੋਈ ਚਲੋ ਅੰਦਰ ਚਲੋ ਆਜੇ ਅੰਦਰ ਆ ਜਾ ਅੰਦਰ ਚਲੋ ਚਲੋ ਅੰਦਰ ਆਕੇ ਦਾਦਾ ਭੋਰਾ ਇਹ ਦੇਖੋ ਰੱਖਾਂ ਕਿੱਥੇ ਕੱਢਦਾ ਚਲੰਦਰ ਚਲੰਦਰ ਨਾ ਚਲੋ ਜਿਆਦਾ ਚਲੋ ਸਰ ਉਹ ਕਹਿ ਜਿਹਾ ਜਾਈ ਦੇ ਚਲ ਤੂੰ ਇਧਰ ਆਹ ਉਹ ਲੈ ਜੇ ਚਾਚਾ ਕੇ ਬਾ ਦਾਦਾ ਚਲੰਦਰ ਤੂੰ ਐਸੇ ਛੋਟਿਆ ਬਾਲੇ ਨਾਲ ਆਈ ਜਾ ਕਿੰਨੇ ਕਾ ਬਿਲੇ ਆ ਰਹੇ ਬਹੁਤ ਹੈ ਚਲ ਅਸਿਕ ਉਹਨਾਂ ਹੈਲਪ ਕਰਾਉ ਨਾ ਹੈਲਪ ਕਰਾਉ ਨਾ ਆ ਖੈਚੇ ਕਰ ਆਉਗਾ ਪਿੱਛੇ ਹੀ ਕਿਹਨੋਂ ਮੱਖੀ ਆ ਗਈ ਮੱਖੀ ਆਣੀ ਸੀ ਕਿ ਬੀ ਜਦੋਂ ਗੁੰਡਾ ਖੋਲੇ ਤੁਸੀਂ ਲੈ ਜਾ ਚਾਬੀ ਕਰਕੇ ਬਾਹਰ ਜਾ ਕੇ ਚਲ ਕੱਢੋ ਮੱਖੀ ਨੂੰ ਬਾਹਰ ਚਲੋ ਕਰ ਨਾ ਕਰਦੇ ਦੇਖੋ ਇਹ ਬਾਹਰ ਚ ਲਗਾਈ ਮੱਖੀ ਬਾਹਰ ਚਲੇਗੇ ਲੈ ਆਓ ਚਲੋ ਲਿਆਓ ਸੈਕ ਲਈ ਹੁਣ ਉਹ ਹੈ ਵੀ ਖਾਧੇ ਹੁੰਦੀ ਥੋੜਾ ਥੋੜਾ ਚਲੋ ਆ ਜਾ ਕੇ ਐ ਨੱਚਾ ਲਾ ਕੇ ਸ਼ੱਕ ਰਾਜਾ ਕਰੋ ਸਾ ਠੀਕ ਨਹੀਂ ਆਹ ਦੇਰ ਸਾਰੇ ਕਾਕੇ ਜਿੰਨੇ ਵੀ ਹੈਗੇ ਆ ਆਪਣੇ ਉਹ ਆਪਣੇ ਸ਼ੱਕੀ ਚਲਾ ਕੇ ਟਾਈਮ ਨਾਲ ਘਰ ਆ ਜਾਂਦੇ ਆ ਤੁਹਾਡੇ ਮੈਨੂੰ ਕੋਈ ਚਲਾਈ ਜਾਂਦੇ ਦੂਸਾਂ ਨੂੰ ਲੇਕਿਨ ਮੂੰਗਾ ਤਾਂ ਹੁਣ ਕਰ ਲਿਆ ਦੇ ਗੁੱਸੇ ਹੋ ਗਿਆ ਹੁਣ ਗੁੱਸੇ ਹੋ ਗਿਆ ਇਹ ਵੀ ਗੁੱਸੇ ਹੋ ਗਿਆ ਦੇਖ ਲੈ ਓਏ ਨਹੀਂ ਨਾ ਨਾ ਓਏ ਆ ਤੇ ਲੈ ਨਾਲੇ ਬਾਹਰ ਘੁੰਮ ਗਏ ਨਾਲ ਫੇਰ ਤੁਰ ਆ ਜਾਓਗੇ ਦਿਲਾਂ ਠੀਕ ਨਹੀਂ ਬੀਬੀ ਓਏ ਦੇਵੇਂ ਚਲੋ ਇਹ ਤਾਂਗੀ ਤਾਂ ਵੇਣਾ ਉਹ ਬਾਹਰ ਕੁੱਚੇ ਵਾਲੇ ਕਿੰਦੇ ਆ ਓ ਦੇਖੋ ਬੀਬੀ ਓ ਜੁੱਤੀਆਂ ਜੁੱਤੀਆਂ ਕਿ ਦਿਖ ਲਾਰੀਆਂ ਇੱਕੋ ਆਪਣੇ ਮਥਾ ਜੁੱਤੀਆਂ ਰੱਖ ਬੈਨ ਚਲੋ ਚਲੋ ਮੇਰੇ ਬੋਤ ਜੁੱਤੀਆਂ ਚੱਕੋ ਬਲ ਚੱਕੋ ਚੱਕ ਉਟੀ ਚੱਕ ਮੇਰੇ ਪੁੱਤ ਨੂੰ ਚੱਕ ਚੱਕ ਮੇਰਾ ਹੋਣਾ ਪੁੱਤ ਚੱਲ ਆ ਗਏ ਨਾ ਕਿੱਤੇ ਹਾਂ ਜੁੱਤੀਆ ਦੇਖੋ ਕਿੰਦਾ ਬਾਹਰ ਖੜ ਗਿਆ ਜੁੱਤੀਆ ਚੱਕ ਚੱਕ ਕਰ ਲੈ ਚੱਲ ਹੋਏ ਇਹ ਕੀ ਹੁੰਦਾ ਹਾਂ ਬੀਬਾ ਬਤਾ ਚਲੋ ਉੱਧਰ ਆ ਜਾ ਆ ਜਾ ਇੱਥੇ ਬੈਠ ਚੱਲ ਈਆ ਨਵੇਂ ਨਵੇਂ ਕੀ ਗੱਲ ਹੋਈ ਨਵੇਂ ਕੀ ਹੋਇਆ ਇਹ ਕਿਦਾਂ ਖਲਾਰਾ ਪਾਈਆਂ ਦੇਖਦੇ ਜਰਾਬਾਂ ਲਾ ਲਾ ਛੱਡੀ ਜਾਂਦਾ ਇਹ ਆਹ ਦੇਖ ਲਓ ਚੱਲ ਅੱਗਾ ਚੱਲ ਆ ਗਏ ਨਵੇਂ ਕੀ ਹੋਇਆ ਹੈ ਨਵੇਂ ਕਹਿੰਦਾ ਵੀ ਆਲੇ ਚੱਲੀ ਜਾਂਦਾ ਹੈ ਹਾਂ ਹਾਂ ਆ ਜਾ ਲੈ ਮੰਨ ਗਿਆ ਮੰਨ ਗਿਆ ਮੰਨ ਗਿਆ ਆ ਆ ਉੱਠ ਮੇਰਾ ਪੁੱਤ ਆ ਇਹ ਵੀ ਖੇਡ ਰਿਹਾ ਕਿ ਉੱਠ ਸੈ ਚਲੀ ਜਾ ਉਹ ਦੇਖੀ ਆ ਲੈ ਹਨੂ ਯਾ ਬੜੀ ਬੀਬਾ ਪੋਤੇ ਆ ਜਾ ਬੈ ਜਾ ਤੁਹੀ ਬੀਬਾ ਲਾ ਗਰੇ ਚਲ ਬੈ ਜਾ ਕਿਤੇ ਰੱਖੂਗਾ ਇਹ ਬੀਬਾ ਪੋਤੇ ਆ ਜਾ ਉੱਥੇ ਖੜੀ ਕਰ ਦੇ ਇਹ ਬਾੜਾ ਬੀਬਾ ਪੋਤੇ ਆ ਜਾ ਬਾਰਾ ਘੁੰਮ ਕੇ ਆਏ ਠੰਡੀ ਹੈ ਵਖਦੀ ਇੱਕ ਵਾਰੀ ਕਹਿ ਦੇ ਨਾਲ ਹੀ ਆ ਗਿਆ ਆਪਣੇ ਕਹਿਣਾ ਮਾਰ ਕੇ ਆ ਅੱਛਾ ਵਾਸਤੇ ਕੀ ਮਾਰ ਕੇ ਕਹਿਣਾ ਕਰ ਦੇ ਤਾ ਹੇ ਹੇ ਮਾਰ ਕੇ ਆ ਤੂੰ ਉਦਨ ਨਾ ਓਏ ਤੁਦਨ ਨਾ ਜਾਏਗਾ ਹਾਂ ਉਦਨ ਨਾ ਰਾਜ ਤ ਨਹੀਂ ਹਾਂ

ਉੰਦੇ ਖੋਸੇ ਨਾ ਅੱਜ ਠੀਕ ਹੈ ਨਾ ਖੋਸੇ ਆ ਖੋਸਦਾ ਸੀ ਗਿਆ ਨਾ ਚੱਲ ਅੱਡ ਚੱਲ ਹੱਸ ਕੇ ਦਿਖਾ ਦੇ ਵਿੱਚ ਦੀ ਫੇ ਚੱਲ ਅੱਠ ਕੇ ਬੜ ਇਹ ਤਾਂ ਹੱਸ ਕੇ ਦਿਖਾਉਂਗਾ ਫੇ ਜਾਨੇ ਸੀਗੇ ਹੱਥ ਦਾ ਇਹ ਨਿਕਲ ਸੀ ਕਿ ਟੇਵਾ ਮੈਂ ਫਿਰ ਮੈਂ ਫਿਰ ਨੈਗ ਨਹੀਂ ਜਾ ਬੋਲ ਖੋਸੇ ਆ ਇਹ ਤਾਂ ਖੋਸੇ ਨੇ ਇਦਾਂ ਕਰਦੇ ਫੇ ਚੱਲ ਕੀ ਚਾਹੀਏ ਕੀ ਚਾਹੀਏ ਚੱਲੀਏ ਨਾ ਬਰਾਮਗਾ ਡੀਸਟਾਰਟ ਕਰੀਏ ਆ ਵੀ ਆਉਂਗਾ ਨਹੀਂ ਜਾਣਾ ਨਹੀਂ ਜਾਣਾ ਚਲੋ ਫੇ ਪਾਣੀ ਕਰਦੇ ਆਪਾਂ ਚੱਲ ਆ ਗਏ ਚੱਲ ਚੱਲ ਉਦਾਂ ਨਹੀਂ ਸੱਚੀ ਕਹਿ ਰਿਆ ਅੱਗੇ ਵੀ ਚੱਲੇ ਆ ਮੈਂ ਸੱਚੀ ਕਹਿ ਰਿਆ ਮੈਂ ਬੁੱਲ ਜਾਣਾ ਅੱਜ ਕੇ ਖਾ ਕੇ ਚੱਲ ਵੈਰੀ ਗੁੱਡ ਦੇਖਿਆ ਮੰਨ ਗਿਆ ਵੈਰੀ ਗੁੱਡ ਚੱਲ ਗਏ ਚਲੋ ਜੀ ਚੱਲ ਚੱਲ